ਸੋਰਠ ਮਹੱਲਾ ਪੰਜਵਾ। ਗੁਰਿ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਗੁਰਿ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ ਅੰਗ ਛੇ ਸੌ ਇੱਕੀ ਛੇ ਸੌ ਬਾਈ ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਗੁਰ ਪੂਰੈ ਕਿਰਪਾ ਧਾਰੀ, ਅਰਥਾਤ ਕਿ ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਡੇ ਤੇ ਕਿਰਪਾ ਧਾਰਨ ਕਰਨੀ ਕੀਤੀ ਹੈ, ਮਿਹਰ ਕਰਨੀ ਕੀਤੀ ਹੈ, ਰਹਿਮ ਕਰਨਾ ਕੀਤਾ, ਆਪਣੇ ਬਖਸ਼ਿਸ਼ ਕਰਨੀ ਕੀਤੀ ਹੈ। ਕਹਿੰਦੇ ਪ੍ਰਭ ਪੂਰੀ ਲੋਚ ਹਮਾਰੀ, ਅਰਥਾਤ ਕਿ ਇਸ ਤਰੀਕੇ ਦੇ ਨਾਲ ਮਾਨੋ ਪ੍ਰਭੂ ਪਰਮੇਸ਼ਰ ਜੀ ਨੇ, ਮਾਲਕ ਸੁਆਮੀ ਜੀ ਨੇ ਸਾਡੀ ਲੋਚਾ ਪੂਰੀ ਕੀਤੀ, ਸਾਡੀ ਇੱਛਾ ਪੂਰੀ ਕੀਤੀ ਹੈ। ਕਹਿੰਦੇ ਕਰ ਇਸਨਾਨ ਗ੍ਰਹਿ ਆਏ, ਅਨੰਦ ਮੰਗਲ ਸੁਖ ਪਾਏ। ਕਰ ਇਸਨਾਨ ਗ੍ਰਹਿ ਆਏ, ਅਰਥਾਤ ਕਿ ਹੁਣ ਅਸੀਂ ਤਨ ਦਾ ਇਸ਼ਨਾਨ ਕਰਕੇ ਗੁਰੂ ਮਹਾਰਾਜ ਜੀਆਂ ਦੇ ਦੁਆਰੇ ਤੇ ਆਉਣਾ ਕੀਤਾ, ਜਾਂ ਫਿਰ ਅੰਦਰ ਮਸਤਕ ਦੇ ਵਿੱਚ ਮਨ ਦਾ ਇਸ਼ਨਾਨ ਕਰਕੇ ਅੰਤਸ਼ਕਰਨ ਰੂਪੀ ਘਰ ਦੇ ਵਿੱਚ, ਦਸਵੇਂ ਘਰ ਦੇ ਵਿੱਚ ਪ੍ਰਵੇਸ਼ ਕਰਨਾ ਕੀਤਾ ਹੈ। ਕਹਿੰਦੇ ਅਨੰਦ ਮੰਗਲ ਸੁਖ ਪਾਏ, ਅਰਥਾਤ ਕਿ ਆਨੰਦ ਅਵਸਥਾ ਦੀ ਪ੍ਰਾਪਤੀ ਹੋਈ, ਮੰਗਲ ਅਰਥਾਤ ਖੁਸ਼ੀਆਂ ਖੇੜੇ ਬਣੇ ਅਤੇ ਅਸੀਂ ਸਦੀਵੀ ਸੁੱਖ ਨੂੰ ਪਾਉਣਾ ਕੀਤਾ ਹੈ। ਕਹਿੰਦੇ ਸੰਤ ਹੋ ਰਾਮ ਨਾਮ ਨਿਸਤਰੀਆ, ਊਠਤ ਬੈਠਤ ਹਰ ਹਰ ਧਿਆਈਐ, ਅਨ ਦਿਨ ਸੁਕ੍ਰਿਤ ਕਰੀਐ। ਰਹਾਉ। ਸੰਤ ਹੋ ਰਾਮ ਨਾਮ ਨਿਸਤਰੀਐ, ਅਰਥਾਤ ਕਿ ਸੰਤ ਜਨੋ, ਹੇ ਗੁਰਮੁਖੋ ਗੁਰੂ ਪਿਆਰਿਓ, ਉਸ ਰਮੇ ਰਾਮ ਜੀ ਦੇ ਨਾਮ ਦੇ ਸਦਕਾ ਨਿਸਤਰੀਆ ਅਰਥਾਤ ਚੰਗੀ ਤਰ੍ਹਾਂ ਤਰ ਜਾਵੀਦਾ, ਸੰਸਾਰ ਰੂਪੀ ਸਮੁੰਦਰ ਤੋਂ ਪਾਰ ਲੰਘ ਜਾਵੀਦਾ। ਕਹਿੰਦੇ ਊਠਤ ਬੈਠਤ ਹਰ ਹਰ ਧਿਆਈਐ, ਅਨ ਦਿਨ ਸੁਕ੍ਰਿਤ ਕਰੀਐ। ਉੱਠਦਿਆਂ ਵੀ ਬਹਿੰਦਿਆਂ ਵੀ, ਕਹਿਣ ਤੋਂ ਭਾਵ ਸਰੀਰ ਦੀ ਹਰੇਕ ਅਵਸਥਾ ਦੇ ਵਿੱਚ ਉਸ ਹਰੀ ਹਰੀ ਪਰਮੇਸ਼ਰ ਜੀ ਨੂੰ ਧਿਆਉਣਾ ਕਰੀਏ। ਤੇ ਇਸ ਤਰੀਕੇ ਦੇ ਨਾਲ ਮਹਾਰਾਜ ਕਹਿੰਦੇ ਆਨ ਦਿਨ ਸੁਕ੍ਰਿਤ ਕਰੀਐ, ਅਰਥਾਤ ਕਿ ਰਾਤ ਦਿਨ ਸੋਹਣੀ ਕਿਰਤ ਕਰਦੇ ਰਹੀਏ, ਨਾਮ ਦੀ ਘਾਲਣਾ ਘਾਲਦੇ ਹੀ ਰਹੀਏ, ਅਸਲੀ ਮੁਸ਼ੱਕਤ ਕਰਦੇ ਹੀ ਰਹੀਏ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਏ।
ਕੋਟ ਜਨਮ ਕੈ ਕਿਲਬਿਖ ਨਾਸੇ, ਹਰ ਚਰਣੀ ਚਿਤ ਲਾਏ। ਸੰਤ ਕਾ ਮਾਰਗ ਧਰਮ ਕੀ ਪੌੜੀ, ਅਰਥਾਤ ਕਿ ਜਿਹੜਾ ਸੰਤਾਂ ਦਾ, ਸਾਧੂ ਮਹਾਤਮਾਵਾਂ ਦਾ ਮਾਰਗ ਹੈ ਨਾ, ਭਾਵ ਉਹਨਾਂ ਦਾ ਦੱਸਿਆ ਹੋਇਆ ਪਰਮਾਰਥ ਦਾ ਪੰਧ ਜਾਂ ਫਿਰ ਉਹਨਾਂ ਦੇ ਜੀਵਨ ਦਾ ਢੰਗ ਹੈ ਜਿਹੜਾ, ਭਾਈ ਇਹੀ ਅਸਲ ਦੇ ਵਿੱਚ ਧਰਮ ਰੂਪ ਪੌੜੀ ਹੈ ਜਿਹੜੀ ਪਰਮੇਸ਼ਰ ਵੱਲ ਨੂੰ ਚੜ੍ਹਦੀ ਹੈ। ਪਰੰਤੂ ਸੰਤਾਂ ਵਾਲੇ ਮਾਰਗ ਰੂਪੀ ਪੌੜੀ ਨੂੰ ਮਹਾਰਾਜ ਕਹਿੰਦੇ ਕੋਈ ਵਿਰਲਾ ਹੀ ਵੱਡਿਆਂ ਭਾਗਾਂ ਵਾਲਾ ਗੁਰਮੁਖ ਗੁਰੂ ਪਿਆਰਾ ਪਾਉਂਦਾ ਹੈ। ਔਰ ਜਿਹੜਾ ਵੀ ਪਾ ਲੈਂਦਾ ਨਾ, ਮਹਾਰਾਜ ਕਹਿੰਦੇ ਕੋਟ ਜਨਮ ਕੈ ਕਿਲਬਿਖ ਨਾਸੇ, ਹਰ ਚਰਣੀ ਚਿਤ ਲਾਏ। ਅਰਥਾਤ ਕਿ ਉਸ ਗੁਰਮੁਖ ਗੁਰੂ ਪਿਆਰੇ ਦੇ ਕਮਾਏ ਹੋਏ ਕਰੋੜਾਂ ਜਨਮਾਂ ਦੇ ਪਾਪ ਵੀ ਮਹਾਰਾਜ ਕਹਿੰਦੇ ਨਾਸ ਹੋ ਜਾਂਦੇ ਨੇ ਜਾਂ ਨੱਸ ਜਾਂਦੇ ਹਨ। ਕਿਹਦੇ? ਜਿਹੜਾ ਮਹਾਰਾਜ ਕਹਿੰਦੇ ਹਰ ਚਰਣੀ ਚਿੱਤ ਲਾਏ, ਹਰੀ ਪਰਮੇਸ਼ਰ ਜੀ ਦੇ ਚਰਨਾਂ ਦੇ ਨਾਲ ਆਪਣੇ ਚਿੱਤ ਨੂੰ ਜੋੜਨਾ ਕਰਦਾ ਹੈ। ਕਹਿੰਦੇ ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਜੀਅ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸੱਚ ਸਾਖੀ। ਉਸਤਤ ਕਰੋ ਸਦਾ ਪ੍ਰਭ ਆਪਣੇ, ਅਰਥਾਤ ਕਿ ਧੰਨ ਗੁਰੂ ਅਰਜਨ ਪਾਤਸ਼ਾਹ ਕਿਰਪਾ ਕਰਦੇ ਹਨ ਕਿ ਭਾਈ ਸਦਾ ਹੀ ਆਪਣੇ ਉਸ ਪ੍ਰਭੂ ਜੀ ਦੀ, ਮਾਲਕ ਸੁਆਮੀ ਜੀ ਦੀ ਉਸਤਤੀ ਕਰਨੀ ਕਰੋ, ਵਡਿਆਈ ਕਰਨੀ ਕਰੋ, ਕੀਰਤੀ ਕਰਨੀ ਕਰੋ। ਕਿਹੜੇ ਪ੍ਰਭੂ ਪਰਮੇਸ਼ਰ ਜੀ ਦੀ? ਕਹਿੰਦੇ ਜਿਨ ਪੂਰੀ ਕਲ ਰਾਖੀ। ਜਿਹੜੇ ਪ੍ਰਭੂ ਪਰਮੇਸ਼ਰ ਜੀ ਨੇ ਜਗਤ ਅਥਵਾ ਜੀਵ ਦੇ ਵਿੱਚ ਆਪਣੀ ਪੂਰੀ ਕਲਾ ਸ਼ਕਤੀ ਰੱਖਣੀ ਕੀਤੀ ਹੈ। ਕਹਿੰਦੇ ਜੀਅ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸੱਚ ਸਾਖੀ। ਤੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੱਚੀ ਸਿੱਖਿਆ ਦੇ ਸਦਕਾ ਸਾਰੇ ਸਥੂਲ ਜੀਵ ਤੇ ਸੂਖਮ ਜੰਤ ਵਗੈਰਾ ਪਵਿੱਤਰ ਹੋ ਗਏ, ਜਾਂ ਸਾਰਿਆਂ ਪਾਸਿਆਂ ਤੋਂ ਹੀ ਜੀਆਂ ਜੰਤਾਂ ਦੇ ਵਿੱਚ ਪਵਿੱਤਰਤਾ ਹੋ ਗਈ, ਜਿਨ੍ਹਾਂ ਨੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੱਚੀ ਸਿੱਖਿਆ ਨੂੰ ਸੁਣਨਾ ਕੀਤਾ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਬਿਘਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਬਿਘਨ ਬਿਨਾਸਨ ਸਭ ਦੁਖ ਨਾਸਨ, ਮਹਾਰਾਜ ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਬਿਘਨਾਂ ਦਾ ਵਿਨਾਸ਼ ਕਰਨ ਵਾਲਾ ਹੈ ਅਤੇ ਸਾਡੇ ਸਾਰੇ ਦੁੱਖਾਂ ਦਾ ਨਾਸ਼ ਕਰਨੇ ਵਾਲਾ ਹੈ। ਸਤਿਗੁਰ ਨਾਮ ਦ੍ਰਿੜਾਇਆ, ਤੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਨੂੰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੇ ਵਿੱਚ ਦ੍ਰਿੜ ਕੀਤਾ, ਪਰਪੱਕ ਕੀਤਾ ਹੈ।
ਹਰੀ ਪਰਮੇਸ਼ਰ ਦਾ ਨਾਮ ਵੀ ਬਿਘਨਾਂ ਦਾ ਵਿਨਾਸ਼ ਕਰਨੇ ਵਾਲਾ ਹੈ, ਰੁਕਾਵਟਾਂ ਨੂੰ ਚੂਰ ਕਰਨੇ ਵਾਲਾ ਹੈ ਔਰ ਦੁੱਖਾਂ ਦਾ ਨਾਸ਼ ਕਰਨੇ ਵਾਲਾ ਹੈ। ਕਹਿੰਦੇ, ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ ਸਾਡੇ ਸਾਰੇ ਪਾਪ ਖੋ ਗਏ, ਪਾਪ ਗਵਾਚ ਗਏ ਅਤੇ ਸਾਰੇ ਬੰਨੇ ਪਾਵਨਤਾ ਵਰਤ ਗਈ, ਪਵਿੱਤਰਤਾ ਛਾ ਗਈ, ਪਵਿੱਤਰਤਾ ਵਰਤ ਗਈ। ਕਹਿੰਦੇ, ਜਨ ਨਾਨਕ ਸੁਖ ਘਰ ਆਇਆ, ਤੇ ਅਸੀਂ ਸੁੱਖਾਂ ਸਹਿਤ ਆਪਣੇ ਹਿਰਦੇ ਰੂਪੀ ਘਰ ਦੇ ਵਿੱਚ, ਦਸਵੇਂ ਘਰ ਦੇ ਵਿੱਚ ਪ੍ਰਵੇਸ਼ ਕਰਨਾ ਕੀਤਾ ਹੈ। ਕਹਿੰਦੇ, ਬਿਘਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।